ਮਾਂਜੋ ਕਮਿਸ਼ਨਰ ਅੰਮ੍ਰਿਤਸਰ ਸ਼੍ਰੀ ਗੁਰਪ੍ਰੀਤ ਸਿੰਘ ਜੀ ਪੁੱਲਰ ਉਹਨਾਂ ਦੀ ਹਦਾਇਤਾਂ ਤੇ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਵੱਲੋਂ ਮਾੜੇ ਅੰਸਰ ਜਿਹੜੇ ਵੀ ਨੇ ਕਿਸੇ ਕਿਸੇ ਦਾ ਵੀ ਕ੍ਰਾਈਮ ਕਰਦੇ ਨੇ ਉਹਨਾਂ ਦੇ ਖਿਲਾਫ ਜ਼ੋਰਦਾਰ ਤਰੀਕੇ ਨਾਲ ਮੁਹਿੰਮ ਚੜ੍ਹੀ ਹੋਈ ਹੈ ਇਸੇ ਲੜੀ ਵਿੱਚ ਇੰਚਾਰਜ ਸੀਗੇ 2 ਰਵਿਕ ਮਾਰ ਉਹਨਾਂ ਨੇ ਦੋ ਵਿਅਕਤੀ ਫੜੇ ਨੇ ਮਿੱਟੂ ਭਈਆ ਦਾ ਨਾਮਦਰ ਨਾਮ ਮਸ਼ਹੂਰ ਹੈ ਇੱਕ ਸਪੇਸ਼ ਕੁਮਾਰ ਇਹ ਦੋਨੇ ਬੇਸਿਕਲੀ ਬਿਹਾਰ ਦੇ ਨੇ ਇੱਥੇ ਫੈਜ਼ਪੁਰਾ ਮਹਲਾਇਆ ਕਮਜੀਠਾ ਰੋਡ 'ਤੇ ਉੱਥੇ ਰਹਿੰਦੇ ਨੇ ਇਹਨਾਂ ਨੂੰ ਬਹੁਤ ਹੀ ਸਿਕਰਟ ਬੇਸਿਕ ਇਨਫੋਰਮੇਸ਼ਨ ਦੇ ਸਤੇ ਇਹਨਾਂ ਨੂੰ ਫੜਿਆ ਹੈਗਾ ਔਰ ਇਹਨਾਂ ਕੋਲ ਮੋਟਰਸਾਈਕਲ ਤਿਆਰ ਰਹੀ ਸੀ ਮਜੀਠਾ ਰੋਡ ਦੇ ਏਰੀਆ ਵਿੱਚ ਔਰ ਇਹਨਾਂ ਕੋਲੋਂ ਦੋ ਪਿਸਟਲ .32 ਬੋਰ ਦੇ ਮਿਲੇ ਨੇ ਇਲੀਗਲ ਜਿਹੜੇ ਸੀਗੇ ਔਰ ਸੱਤ ਰਾਊਂਡ ਉਹ ਵੀ ਰਿਕਵਰ ਕੀਤੇ ਨੇ ਇਹ ਜਿਹੜੇ ਦੋਸ਼ੀ ਨੇ ਬਹੁਤ ਹੀ ਕ੍ਰਿਮੀਨਲ ਨੇਚਰ ਦੇ ਸਿਗੇ ਔਰ ਚਾਰ ਮੁਕਦਮੇ ਆਲਰੇਡੀ ਦਰਜ ਨੇ ਜਿਹੜਾ ਬਿੱਟੂ ਭਈਆ ਹੈਗਾ ਜਿਹਨਾਂ ਦੇ ਦੋ ਸਕੂਟੀਆਂ ਖੋਈਆਂ ਸਿਗੀਆਂ ਇਹਨਾਂ ਨੇ ਔਰ ਇੱਕ ਹਵਾਈ ਫਾਇਰ ਕੀਤਾ ਹੈਗਾ ਇਹਨਾਂ ਨੇ ਉਹ ਆਪਣਾ ਉਹ ਮਜੀਠਾ ਰੋਡ ਦੇ ਏਰੀਆ ਚ ਕੇਸ ਦਰਜ ਹੈਗਾ ਔਰ ਇੱਕ ਮਜੀਠਾ ਰੋਡ ਚ ਇਹ ਵੀ ਸਕੂਟੀ ਖੋਈ ਸੀ ਉਹਦਾ ਵੀ ਪਰਚਾ ਦਰਜ ਹੈਗਾ ਔਰ ਇਸੇ ਤਰ੍ਹਾਂ ਇੱਕ ਸਦਰ ઠાਣਾ ਵਿੱਚ ਜੇ ਇਹਨਾਂ ਨੇ ਕਨੈਕਟ ਜਿਹੜੀ ਖੋਈ ਸੀਗੀ ਗਾਨ ਪੁਆਇੰਟ ਤੇ ਔਰ ਇੱਕ 307 ਦਾ ਪਰਚਾ ਦਰਜ ਹੋਇਆ ਸੀਗਾ ਕੰਟਰੋਲਮੈਂਟ ਥਾਣੇ 'ਚ ਇੱਕ ਹਰਪਾਲ ਨਾਮ ਦਾ ਬੰਦਾ ਸੀਗਾ ਉਹ ਵੀ ਮਾੜਾ ਕਰਤਾਰ ਦਾ ਬੰਦਾ ਸੀ ਉਹਨੂੰ ਇਹਨਾਂ ਨੇ ਕੁੱਟਿਆ ਸੀ ਕਾਫੀ ਉੱਥੇ ਜਿਹੜਾ ਮਾਹੌਲ ਵੀ ਖਰਾਬ ਹੋਇਆ ਸੀ ਇਹ ਉਹਦੇ ਵਿੱਚ ਭੱਜਿਆ ਹੋਇਆ ਸੀਗਾ ਔਰ ਇੱਕ ਕੇਸ ਜਿਹੜਾ ਸਦਰ ਥਾਣੇ ਦਾ ਹੈਗਾ ਉਹਦੇ ਵਿੱਚ ਪੀਓ ਵੀ ਹੈਗਾ ਔਰ ਇਹ ਬੰਦਾ ਬਹੁਤ ਹੀ ਡੈਸਪਰੇਟ ਹੈਗਾ ਇਹ ਦੋਨੇ ਬੰਦੇ ਕੋਈ ਨਾ ਕੋਈ ਵਾਰਦਤ ਕਰਨ ਦੀ ਫਰਾਗ ਵਿੱਚ ਸੀਗੇ ਤੇ ਜਿਹੜੇ ਫੜੇ ਗਏ ਨੇ ਔਰ ਜਿਹੜੇ ਚਾਰ ਮੁਕਦਮੇ ਹੈਗੇ ਨੇ ਇਹਨਾਂ ਵਿੱਚ ਸਾਰਿਆਂ ਵਿੱਚ ਇਹ ਵਾਂਟਡ ਹੈ ਸਾਰਿਆਂ ਚ ਭੱਜੇ ਹੋਏ ਨੇ ਔਰ ਇਹ ਜਿਹੜੇ ਗੋਸ਼ੀ ਫੜਨ ਦੇ ਨਾਲ ਇੱਕ ਤਾਂ ਪੁਲਿਸ ਵੱਲੋਂ ਬੜੀ ਵਧੀਆ ਕਾਮਯਾਬੀ ਹੋਈ ਹੈ ਨਾਲ ਅੱਗੇ ਕੋਈ ਕ੍ਰਾਈਮ ਹੋਣਾ ਸੀ ਉਹ ਨੂੰ ਵੀ ਰੋਕਿਆ ਗਿਆ ਹੈ ਇਹ ਸਾਰਾ ਕੰਮ ਜਿਹੜਾ ਹੈਗਾ ਸਾਡੇ ACP ਕ੍ਰਾਈਮ ਯਾਦਵਿੰਦਰ ਸਿੰਘ ਔਰ CA2 ਰਵੀ ਕੁਮਾਰ ਇਹਨਾਂ ਦੀ ਨਿਗਰਾਨੀ ਚ ਹੋਇਆ ਹੈਗਾ ਬਹੁਤ ਹੀ ਇਹਨਾਂ ਨੇ ਸ਼ਲਾਘਾ ਜੋ ਕੰਮ ਕੀਤਾ ਹੈਗਾ ਔਰ ਜਿਹੜੇ ਇਹ ਵਿਅਕਤੀ ਨੇ ਇਹਨਾਂ ਤੋਂ ਅਲੀ ਪੁਸ਼ਕਿਸ਼ ਕੀਤੀ ਜਾ ਰਹੀ ਹੈ ਔਰ ਜਿਹੜੇ ਦੂਜੇ ਥਾਣੇ 'ਚ ਮਕਦਮੇ ਦਰਜ ਨੇ ਉਹਨਾਂ ਵਿੱਚ ਵੀ ਇਹਨਾਂ ਦੀ ਗ੍ਰਿਫਤਾਰੀ ਪਈ ਜਾਏਗੀ ਔਰ ਸਾਰੇ ਇਹ ਨਦੀ ਥੋਰਲੀ ਕੋਸ਼ਿਸ਼ ਕਰਕੇ ਹੋਰ ਵੀ ਇਹਨਾਂ ਦੀ ਕੋਈ ਇਹਨਾਂ ਨੇ ਕ੍ਰਾਈਮ ਕੀਤੇ ਹੋਣਗੇ ਉਹ ਵੀ ਪਤਾ ਕੀਤੇ ਜਾਵੇਗਾ ਬਾਕੀ ਇਹ ਵੀ ਮੈਂ ਦੱਸਣਾ ਚਾਹੁੰਦਾ ਹੈਗਾ ਵੀ ਅਜਿਹੇ ਜਿਹੜੇ ਬਾੜੇ ਅੰਸਰ ਨੇ ਉਹਨਾਂ ਦੇ ਖਿਲਾਫ ਲਗਾਤਾਰ ਕਾਰਵਾਈ ਜਾਰੀ ਰਹੇਗੀ